ਪੰਜਾਬ ਭਰ ਵਿੱਚ ਨਗਰ ਨਿਗਮ ਚੋਣਾਂ ਸੰਬੰਧੀ ਚੋਣ ਪ੍ਰਚਾਰ ਦੇ ਆਖਰੀ ਦਿਨ ਸ਼ਾਮ ਪੰਜ ਵਜੇ ਚੋਣ ਪ੍ਰਚਾਰ ਬੰਦ ਕਰਨ ਦੇ ਹੁਕਮਾਂ ਦੀਆਂ ਧੱਜੀਆਂ ਅੰਮ੍ਰਿਤਸਰ ਦੇ ਪਿੰਡ ਮਾਹਲ ਵਿੱਚ ਉੱਡਦੀਆਂ ਦਿਖਾਈ ਦਿੱਤੀਆਂ ਨੇ, ਜਿੱਥੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਅਤੇ ਵਿਧਾਇਕ ਜਸਵਿੰਦਰ ਰਾਮਦਾਸ ਵੱਲੋਂ ਵਾਰਡ ਨੰਬਰ ਪਚਾਸੀ ਵਿੱਚ ਸਮਾਜ ਸੇਵਕ ਕਮਲ ਕੁਮਾਰ ਵੱਲੋਂ ਲੋਕਾਂ ਨੂੰ ਸੂਟ ਅਤੇ ਨਸ਼ਾ ਵੰਡਣ ਦੇ ਦੋਸ਼ ਲਗਾਉਂਦਿਆਂ ਚੋਣ ਕਮਿਸ਼ਨ ਦੇ ਹੁਕਮਾਂ ਦੀ ਉਲੰਘਣਾ ਕਰਨ ਦੇ ਦੋਸ਼ ਲਗਾਏ ਗਏ ਨੇ, ਜਿਸ ਸੰਬੰਧੀ ਪੁਲਿਸ ਨੂੰ ਸ਼ਿਕਾਇਤ ਦਰਜ ਕਰਵਾ ਕੇ ਕਾਰਵਾਈ ਕਰਨ ਦੀ ਮੰਗ ਕੀਤੀ ਗਈ ਹੈ।
ਜੀ, ਕੀ ਨਾਮ ਤੁਹਾਡਾ ਤੇ ਕੀ ਗੱਲ ਹੋਈ?
ਮੇਰਾ ਨਾਮ ਜੀ ਰਾਵਲਦੀਪ ਸਿੰਘ। ਮੈਂ ਮੇਰੀ ਵਾਈਫ ਵਾਰਡ ਨੰਬਰ ਪਚਾਸੀ ਤੋਂ ਇਲੈਕਸ਼ਨ ਲੜ ਰਹੀ ਹੈ ਜੀ ਆਮ ਆਮ ਆਦਮੀ ਪਾਰਟੀ ਵੱਲੋਂ, ਤੇ ਮੈਂ ਆਪਣੇ ਘਰ ਲੰਮੇ ਪਿਆ ਹਾਂ ਤੇ ਮੈਨੂੰ ਫੋਨ ਆਉਂਦਾ ਜੀ, ਜਗਵਾਣਾ ਕਲੋਨੀਆਂ 'ਚ ਕਮਲ ਹੋਣੀ ਨਾਲ ਇੱਕ ਛੋਟਾ ਹਾਥੀ ਲੈ ਕੇ, ਨਾਲ ਦੋ ਤਿੰਨ ਗੱਡੀਆਂ ਲੈ ਕੇ, ਮੁੰਡੇ ਮੰਡੇ ਲੈ ਕੇ ਉੱਥੇ ਜੀ ਲੋਕਾਂ ਦੇ ਘਰ ਦੇ ਅੰਦਰ ਵੜ ਕੇ, ਅੰਦਰੋਂ ਕੁੰਡੇ ਲਾ ਕੇ ਤੇ ਲੋਕਾਂ ਨੂੰ ਪੈਸੇ ਤੇ ਸੂਟ ਵੰਡ ਰਹੇ ਨੇ।
ਗੌਰਵ ਨਾਲ ਹੋ ਥੋੜਾ।
ਮੈਂ ਤਾਂ ਵੈਸੇ ਨਾਰਮਲੀ ਆਇਆ, ਆਪਣੇ ਮਾਲਾਂ ਵਾਲੇ ਅੱਡੇ ਤੇ ਪੁਲਿਸ ਖੜੀ ਸੀ ਆਪਣੇ ਕੰਬੋਹ ਥਾਣੇ ਦੀ, ਪੰਜ ਮੁਲਾਜ਼ਮ ਵਿੱਚ ਸੀ। ਮੈਂ ਉਹਨਾਂ ਨੂੰ ਉੱਤਰ ਕੇ ਮੈਂ ਬੇਨਤੀ ਕੀਤੀ ਵੀ ਮੈਂ ਕਿਹਾ ਵੀ ਜਗਵਾਣਾ ਕਲੋਨੀਆਂ 'ਚ ਕਮਲ ਇਹ ਕੰਮ ਕਰ ਰਿਹਾ ਹੈ। ਤੇ ਮੇਰੇ ਨਾਲ ਆਉਂਦੇ ਆ ਬਿਲਕੁਲ ਹੌਲੀ ਹੌਲੀ, ਜਿੱਦਾਂ ਇਹਨਾਂ ਦੀ ਪੂਰੀ ਇਹਨਾਂ ਦੀ ਸਾਜ਼ਿਸ਼ ਹੁੰਦੀ ਆ, ਠੀਕ ਆ। ਬਾਅਦ ਚੋਂ ਫੇਰ ਮੁੰਡੇ ਆਉਂਦੇ ਨੇ, ਇੰਨੇ ਹਥਿਆਰ ਨਾਲ ਲਈ ਫਿਰਦੇ ਨੇ, ਇੱਕ ਵਾਰ ਵੀ ਪੁਲਿਸ ਨੇ ਚੈਕਿੰਗ ਨਹੀਂ ਕੀਤੀ। ਦੱਸੋ, ਇਹਦਾ ਸਾਢੇ ਨੌ ਪੌਣੇ ਦਸ ਦਾ ਟਾਈਮ ਆ, ਜਗਵਾਣਾ ਕਲੋਨੀਆਂ 'ਚ ਕੀ ਕੰਮ ਹੈ, ਜਦੋਂ ਆਪਣਾ ਪੰਜ ਵਜੇ ਕੰਮ ਹੀ ਖਤਮ ਹੋ ਗਿਆ ਵੀ ਆਪਾਂ ਹੁਣ ਆਪਾਂ ਪ੍ਰਚਾਰ ਕਰ ਹੀ ਨਹੀਂ ਸਕਦੇ। ਮੈਨੂੰ ਕਹਿੰਦਾ ਮੈਂ ਕੇਕ ਕੱਟਣ ਗਿਆ। ਇਹ ਤਾਂ ਬਹਾਨੇ ਆ ਜੀ, ਇਹ ਤਾਂ ਕੇਕ ਵੈਸੇ ਨਾਲ ਲਈ ਫਿਰਦੇ ਨੇ, ਇੱਕ ਥੋੜਾ ਨਾ ਕੇਕ, ਇਹਦੇ ਕੋਲ ਚਾਰ ਕੇਕ ਸੀ। ਵੀ ਮੈਂ ਬਾਅਦ ਚ ਬਹਾਨੇ ਲਾਉਂਗਾ ਵੀ ਮੈਂ ਤਾਂ ਕੇਕ ਕੱਟਣ ਗਿਆ।
ਕੀ ਇਲੈਕਸ਼ਨ ਇਲੈਕਸ਼ਨ ਕਮਿਸ਼ਨ ਨੂੰ ਅ, ਦਰਖਾਸਤ ਕੀਤੀ ਗਈ ਤੁਹਾਡੇ ਵੱਲੋਂ ਜਾਂ ਐਮਐਲਏ ਸਾਹਿਬ ਵੱਲੋਂ?
ਮੈਂ ਐਮਐਲਏ ਸਾਹਿਬ ਨੂੰ ਬੁਲਾਇਆ ਹੋਇਆ, ਐਮਐਲਏ ਸਾਹਿਬ ਆ ਰਹੇ ਨੇ ਤੇ ਉਸ ਤੋਂ ਬਾਅਦ ਜਿੱਦਾਂ ਐਮਐਲਏ ਕਹਿਣਗੇ, ਐਮਐਲਏ ਸਾਹਿਬ ਕਹਿਣਗੇ ਤਾਂ ਮੈਂ ਉਹਨਾਂ ਚੋਣ ਕਮਿਸ਼ਨ ਨੂੰ ਇਹਨਾਂ ਦੀ ਸ਼ਿਕਾਇਤ ਦਰਜ ਕਰਾਂਗਾ, ਕਰਵਾਵਾਂਗਾ।
ਤੁਹਾਡੇ ਕੋਲ ਕੋਈ ਇਹੋ ਜਿਹਾ ਪ੍ਰੂਫ ਹੈਗਾ ਵੀ ਜਿਹੜਾ ਸੂਟ ਵੰਡਦਾ ਪਿਆ ਜਾਂ ਪੈਸੇ ਵੰਡਦੇ ਪਏ ਨੇ, ਜਾਂ ਕਿਸੇ ਨੇ ਤੁਹਾਡੇ ਨਾਲ ਗੱਲ ਕੀਤੀ ਹੋਵੇ?
ਕੋਈ ਗੱਲ ਨਹੀਂ, ਦੇ ਦਾਂਗੇ ਜੀ ਤੁਹਾਨੂੰ ਆਪਾਂ ਸਬੂਤ ਵੀ ਕਰ ਦੇਵਾਂਗੇ ਆਪਾਂ। ਸਾਢੇ ਨੌ ਪੌਣੇ ਦਸ ਵਜੇ ਜਗਵਾਣਾ ਕਲੋਨੀਆਂ, ਉਹਦੇ ਘਰ ਤੋਂ ਦੋ ਤਿੰਨ ਕਿਲੋਮੀਟਰ ਦੂਰ ਹੈ, ਕੀ ਕਰਨ ਜਾਂਦਾ ਜੀ?
ਜੇ ਗੱਲ ਜੇ ਗੱਲ ਕਰੀਏ ਵੀ ਚੋਣ ਕਮਿਸ਼ਨ ਵੱਲੋਂ ਹਦਾਇਤ ਦਿੱਤੀ ਗਈ ਵੀ ਚਾਰ ਵਜੇ ਤੋਂ ਬਾਅਦ ਚੋਣ ਪ੍ਰਚਾਰ ਨਹੀਂ ਕਰ ਸਕਦੇ, ਸਿਰਫ ਨੁ- ਨੁੱਕਰ ਮੀਟਿੰਗਾਂ ਕਰ ਸਕਦੇ।
ਹਾਂਜੀ,
ਜੇ ਇਹੋ ਜਿਹੀ ਚੀਜ਼ਾਂ ਕੋਈ ਵੰਡਦਾ ਵਾ ਜਾਂ ਖੜਦਾ ਵਾ, ਉਹਦੇ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ ਹੈ।
ਜ਼ਰੂਰ ਹੋਣੀ ਚਾਹੀਦੀ ਹੈ ਜੀ। ਇਹ ਤੇ ਇੱਥੇ ਗੈਂਗਸਟਰਵਾਦ ਹੋਰ ਫੈਲਾ ਰਿਹਾ ਹੈ। ਤੇ ਜਾਂ ਤਾਂ ਬੰਦਾ ਹੋਵੇ ਨਾ ਜੀ, ਚਲੋ ਗਿਆ ਜੀ, ਜੇ ਕੇਕ ਕੱਟਣ ਜਾਂਦਾ ਬੰਦਾ ਤਿੰਨ ਚਾਰ ਜਣੇ, ਹੱਦ ਪੰਜ ਜਣੇ ਚੱਲ ਜਾਣਗੇ ਜੀ। ਇਹ ਤੇ ਇਹਦੇ ਨਾਲ ਵੀਹ ਬੰਦੇ ਨੇ, ਪੰਦਰਾਂ ਬੰਦੇ ਵਿੱਚੋਂ ਗਵਾਲ ਮੰਡੀ ਦੇ। ਇਹਦੇ ਨਾਲ ਇਹਨੂੰ ਪੁੱਛੋ ਸੀ ਕਿਹੜਾ ਹੈ, ਕਿਹੜਾ ਸੀ ਤੇਰੇ ਨਾਲ ਆਪਣਾ, ਸਿਰਫ ਚਾਰ ਪੰਜ ਨੂੰ ਛੱਡ ਕੇ। ਇੱਕ ਜਿਹੜਾ ਮੇਰੇ ਨਾਲ ਉਹ ਪ੍ਰੀਤ ਆ ਜੀ, ਉਹ ਡੀਐਸ ਚ ਰਹਿੰਦਾ, ਉਹਦਾ ਤਾਂ ਫਰਜ਼ ਹੀ ਨਹੀਂ ਬਣਦਾ ਮੇਰੇ ਨਾਲ ਬਹਿਸਬਾਜ਼ੀ ਕਰਨ ਦਾ।
ਜੇ ਪੁਲਿਸ ਪੁਲਿਸ ਹੂੰ
ਪੁਲਿਸ ਆਈ ਆ ਜੀ, ਪੁਲਿਸ ਆਈ ਹੈ, ਡੀਐਸਪੀ ਸਾਹਿਬ ਵੀ ਆਏ ਨੇ। ਕੋਈ ਗੱਲ ਨਹੀਂ, ਹੁਣ ਉਹ ਦੇਖਦੇ ਨੇ ਜੋ ਵੀ ਕੋਈ ਗੱਲ ਹੈ, ਐਮਐਲਏ ਸਾਹਿਬ ਆ ਰਹੇ ਨੇ, ਜਿੱਦਾਂ ਕਹਿਣਗੇ ਅੱਗੇ ਉਦਾਂ ਗੱਲ ਕੀਤੀ ਕਰਾਂਗੇ ਜੀ ਉਹਨਾਂ ਨਾਲ।
ਕੀ ਮੰਗ ਕੀ ਤੁਹਾਡੀ ਮੇਨ?
ਮੰਗ ਇਹੋ ਹੈ ਜੀ, ਅਸੀਂ ਤਾਂ ਮੈਂ ਤਾਂ ਪਹਿਲੇ ਦਿਨ ਵੀ ਸਟੇਟਸ ਪਾਇਆ ਸੀ ਵੀ ਆਪਾਂ ਅਮਨ ਸ਼ਾਂਤੀ ਨਾਲ ਬਣਾ ਕੇ ਆਪਾਂ ਇਲੈਕਸ਼ਨ ਲੜੀਏ, ਆਪਾਂ ਭਾਈਚਾਰਾ ਬਣਾ ਕੇ ਰੱਖੀਏ, ਪਰ ਇਹ ਜਿਹੜਾ ਕਮਲ ਬੋਰੀ ਇਹ ਸਾਡਾ ਭਾਈਚਾਰਾ ਪਿੰਡ ਦਾ ਖਰਾਬ ਕਰ ਰਿਹਾ ਹੈ। ਇਹਦੇ ਤੋਂ ਮੈਂ ਤਾਂ ਇੱਕੋ ਪਿੰਡ ਵਾਲਿਆਂ ਨੂੰ ਅਪੀਲ ਕਰਨਾ ਚਾਹੁੰਦਾ ਹੱਥ ਜੋੜ ਕੇ, ਇਹਨੇ ਸੱਚੀ ਪਿੰਡ ਦਾ ਬੇੜਾ ਗਰਕ ਕਰ ਦੇਣਾ, ਜੋ ਤੁਹਾਨੂੰ ਸਾਰਿਆਂ ਨੂੰ ਪਤਾ ਵਾ ਇਹ ਅੱਜ ਵੀ ਕੀ ਕੰਮ ਕਰਦਾ ਪਿਆ। ਜੇ ਇਹਨੇ ਆਉਣਾ ਹੀ ਆ ਕਿਸੇ ਦੇ ਘਰ ਤਾਂ ਨਾਰਮਲ ਚਾਰ ਪੰਜ ਜਾਣੇ ਆਉਣ, ਨਾਲ ਵੀਹ ਵੀਹ ਪੱਚੀ ਪੱਚੀ ਨਾਲ ਕੀ ਕੰਮ ਹੋਇਆ? ਫਿਰ ਸਾਡੇ ਬੰਦਿਆਂ ਨਾਲ ਉੱਤੋਂ ਧੱਕੇ ਮੁੱਕੀ ਕਰ ਰਿਹਾ।
ਠੀਕ ਹੈ।
ਦੇਖੋ, ਆਲ ਬਾਡੀ ਨੋ ਕਿ ਰਾਵਲ ਦਾ ਮੁਕਾਬਲਾ ਕਿੰਨਾ ਨਾਲ ਆ, ਐਂਟੀ ਨੈਸ਼ਨਲ ਬੰਦੇ ਨਾਲ ਆ। ਐਂਟੀ ਨੈਸ਼ਨਲ ਜੇ ਨਾਮ ਕਹੀਏ ਤੇ ਐਂਟੀ ਸੋਸ਼ਲ ਐਂਟੀ ਸੋਸ਼ਲ ਬੰਦਾ ਹੈ। ਜੂਏ ਅੱਡਿਆਂ ਦੇ ਸਾਰੇ ਜਿਹੜੇ ਉਹ ਇਹਦੇ ਚੱਲਣ ਡਏ ਆ, ਠੀਕ ਹੈ। ਜੂਏਬਾਜੀ ਸਾਰੀ ਇਹ ਕਰਾਉਂਦਾ ਹੈ। ਉਹਨੇ ਐਲਾਨ ਕੀਤਾ ਹੋਇਆ ਕਿ ਮੈਂ ਤੇ ਪੈਸੇ ਨਾਲ ਜਿੱਤਣਾ।
ਕੌਣ ਵਿਅਕਤੀ, ਕੀ ਨਾਂ ਹੈ ਉਹਦਾ?
ਕੀ ਇਤਲਾਹ ਕੀ ਮਿਲੀ ਇਸ ਇਲਾਕੇ ਤੁਹਾਨੂੰ?
ਇਤਲਾਹ ਮਿਲੀ ਕਿ ਕਿ ਕੁਝ ਲੋਕ ਜਿਹੜੇ ਨੇ ਉਹ ਕੋਡ ਐਂਡ ਕੰਡਕਟ ਦੇ ਖਿਲਾਫ ਪੈਸੇ ਦੇ ਕੇ ਵੋਟਾਂ ਖਰੀਦਦੇ।
ਕੌਣ, ਵਿ-
ਖਬਰ ਖਬਰ ਗਈ, ਪੁਲਿਸ ਅੱਗੇ ਹੀ ਇੱਥੇ ਸੀ, ਠੀਕ, ਮੈਂ ਵੀ ਆ ਗਿਆ।
ਕਿਹੜੀ ਪਾਰਟੀ ਤੋਂ ਸੰਬੰਧ ਰੱਖਦਾ ਉਹ ਬੰਦਾ ਜਿਹੜਾ ਪੈਸੇ?
ਕੋਈ ਪਾਰਟੀ ਨਹੀਂ, ਕੋਈ ਪਾਰਟੀ ਨਹੀਂ।
ਨਹੀਂ, ਕਿਹੜੀ ਪਾਰਟੀ ਉਹ? ਨਾਮ ਕੀ ਉਹਦਾ?
ਤੁਹਾਨੂੰ ਨਹੀਂ ਪਤਾ?
ਨਹੀਂ, ਤੁਸੀਂ ਦੱਸੋ ਨਾ।
ਨਹੀਂ, ਤੁਹਾਨੂੰ ਤੁਸ- ਤੁਹਾਨੂੰ ਸਾਰਾ ਹੀ ਪਤਾ ਹੈ। ਇਹ ਗੱਲ ਨਹੀਂ ਹੈ ਕਿ ਵੀ ਨਾਂ ਨਾਂ ਲੈ ਕੇ ਦੱਸਿਆ ਚਲੋ, ਕੋਈ ਵੀ ਹੋ ਸਕਦੇ ਆ, ਠੀਕ ਹੈ ਨੀ?
ਜੀ।
ਕੀ
ਉਹ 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 ਇੱਥੇ ਆਏ, ਘੱਟੋ ਘੱਟ ਪੰਦਰਾਂ ਸੋਲਾਂ ਗੱਡੀਆਂ ਲੈ ਕੇ ਆਏ ਸੀ।
ਜੀ।
ਸਾਡੇ ਬੰਦੇ ਆਏ, ਲੜਾਈ ਝਗੜਾ ਹੋਣ ਲੱਗਾ ਸੀ, ਪੁਲਿਸ ਪਹੁੰਚ ਗਈ, ਠੀਕ ਹੈ। ਹੁਣ ਐਸਐਚਓ ਵੀ ਹੈ, ਡੀਐਸਪੀ ਸਾਹਿਬ ਵੀ ਇੱਥੇ ਹੀ ਇੱਕ ਤੇ, ਠੀਕ ਹੈ ਨਾ?
ਜੀ।
ਤੇ ਉਹ ਜਦੋਂ ਪਤਾ ਲੱਗਾ ਤੇ ਇਸ ਤੇ ਆਉਣਾ ਹੀ ਸੀਗਾ। ਤੇ
ਕੀ ਲੱਗਦਾ ਵੀ ਕੋਡ ਆਫ ਕੰਡਕਟ ਲੱਗਾ ਹੋਵੇ, ਆਪਾਂ ਕਿਸੇ ਦੇ ਘਰ ਨਹੀਂ ਜਾ ਸਕਦੇ ਜਾਂ ਚਾਰ ਵੀਹ ਬੰਦੇ ਆਪਾਂ ਨਾਲ ਨਹੀਂ ਲੈ ਜਾ ਸਕਦੇ?
ਇਕੱਠੇ ਹੋ ਸਕਦੇ।
ਜੇ ਇੱਦਾਂ ਦਾ ਆਪਾਂ ਕੰਮ ਕਰਾਂਗੇ, ਲੱਗਦਾ ਵੀ ਕੋਡ ਆਫ ਕੰਡਕਟ ਦਾ ਪਾਲਣਾ ਪਾਲਣਾ ਨਹੀਂ ਕਰਦੇ?
ਉਲੰਘਣਾ ਕੀਤੀ ਜਾਂਦੀ।
ਇਸੇ ਕਰਕੇ ਤਾਂ ਪੁਲਿਸ ਤੁਰੀ ਫਿਰਦੀ ਆ, ਕਿਉਂਕਿ ਜੇ ਉਹ ਇੰਨੀਆਂ ਗੱਡੀਆਂ ਲੈ ਕੇ ਆਏ, ਪੰਜ ਚਾਰ ਲੈ ਕੇ ਬੰਦੇ ਸਾਡੇ ਵੀ ਆ ਗਏ ਵੀ ਕੀ ਹੋਣ ਲੱਗਾ, ਠੀਕ ਹੈ ਨਾ? ਡੈਫੀਨੇਟਲੀ ਜੋ ਮੈਂ ਕਿਹਾ ਉਹੀ ਹੋਣਾ, ਕਿਉਂਕਿ ਉਹਦੇ ਮਗਰ ਵੀ ਕੋਈ ਫੋਰਸਾਂ ਹੈਗੀਆਂ ਨੇ, ਮੈਂ ਨਾਂ ਨਹੀਂ ਲਾਂਗਾ, ਜਿਹੜੀਆਂ ਕਿ ਸ਼ਹਿ ਦੇ ਰਹੀਆਂ ਨੇ।
ਹੁਣੇ ਵੀ ਆਏ ਸੀ ਕਮਲ ਬੋਰੀ, ਹੁਣੇ ਮੇਰੇ ਕੋਲ ਵੀਡੀਓ ਵੀ ਹੈਗੀ ਹੈ, ਪੁਲਿਸ ਨੇ ਭੇਜਿਆ ਗਿਆ ਉਹਨਾਂ ਨੂੰ। ਕਿੱਦਾਂ ਵੇਖਦੇ ਜੇ ਫਿਰ?
ਇਹੀ ਤੇ ਇਸੇ ਕਰਕੇ ਪੁਲਿਸ ਆਈ, ਇਸੇ ਕਰਕੇ ਅਸੀਂ ਆਏ ਹਾਂ। ਮੈਂ ਇਸ ਕਰਕੇ ਆਇਆ ਕਿ ਕੋਈ ਝਗੜਾ ਹੀ ਨਾ ਹੋ ਜੇ, ਠੀਕ ਹੈ ਨਾ?
ਹੂੰ ਹੂੰ
ਕੀ ਹਾਲਾਤ ਕੀ ਨੇ ਹੁਣ ਇੱਥੋਂ ਦੇ?
ਚਾਹੀਦਾ ਨਹੀਂ ਸੀ ਉਹਨਾਂ ਦੀ ਗੱਡੀਆਂ ਤਲਾਸ਼ੀ ਲਿੱਤੀ ਜਾ ਸਕਦੀ ਸੀ?
ਜਦੋਂ ਦੌੜੀ ਗਏ ਤਲਾਸ਼ੀ ਕਿਸ ਤਰ੍ਹਾਂ ਲੈਂਦੇ?
ਨਹੀਂ ਦੌੜਾਇਆ ਤੇ
ਹੁਣ ਪੁਲਿਸ ਕੋਲ ਚਾਰ ਚਾਰ ਪੰਜ ਤੇ ਹੈ ਨਹੀਂ ਵੀ ਗੱਡੀਆਂ ਪੁਲਿਸ ਦੀਆਂ, ਦੋ ਹੀ ਗੱਡੀਆਂ, ਇੱਕ ਉਹਨਾਂ ਦੀ ਆਪਣੀ ਆ ਤੇ ਇੱਕ ਉਹ ਆ।
ਹੁਣ ਕੀ ਹਾਲਾਤ ਕੀ ਨੇ ਇੱਥੋਂ ਦੇ?
ਕੱਲ੍ਹ ਦਾ ਦਿਨ ਵੀ ਲੱਗਦਾ ਨਹੀਂ ਉਹ ਕੱਢਾਂਗੇ ਵੀ ਕੋਈ ਵੀ ਐਸਾ ਕੰਮ ਨਾ ਹੋ ਜਾਏ।
ਇੱਥੇ ਫੋਰਸ ਗਈ ਹੈਗੀ?
ਫੋਰਸ ਰਹੇਗੀ।
ਕੀ ਲੱਗਦਾ ਕਿ ਜਿਹੜੀ ਵੋਟਾਂ ਨੇ ਉਹ ਆਮ ਸ਼ਾਂਤੀ ਨਾਲ ਪਾਉਣੀਆਂ ਚਾਹੀਦੀਆਂ, ਨਾ ਕਿ ਨਾ ਕਿ ਝਗੜਾ ਕਰਨਾ ਚਾਹੀਦਾ?
ਇਹ ਤਾਂ ਤੁਸੀਂ ਬੋਲ ਰਹੇ ਹੋ ਵੀ ਨਹੀਂ ਹੋਣੀਆਂ ਚਾਹੀਦੀਆਂ, ਕੋਈ ਝਗੜਾ ਨਹੀਂ, ਕੋਈ ਲੜਾਈ ਨਹੀਂ ਹੋਣੀ ਚਾਹੀਦੀ, ਅਮਨ ਕਾਨੂੰਨ ਦੀ ਅਵਸਥਾ ਬਣੀ ਰਹਿਣੀ ਚਾਹੀਦੀ। ਕੁਛ ਇਹ ਲੋਕ ਜਿਹੜੇ ਇਹਨਾਂ ਨੇ ਇਹ ਨਹੀਂ ਰਹਿਣ ਦੇਣਾ ਚਾਹੁੰਦੇ।
ਹੂੰ
ਤੁਸੀਂ ਖੁਦ ਸੋਚੋ ਵੀ ਸਤਾਰਾਂ ਅਠਾਰਾਂ ਗੱਡੀਆਂ ਲੈ ਕੇ ਇੱਥੇ ਆਉਣ ਦਾ ਕੀ ਮਤਲਬ ਹੈ?
ਕੀ ਤੁਹਾਡੇ ਵੱਲੋਂ ਕੋਈ ਕੰਪਲੇਂਟ ਕੀਤੀ ਜਾਊਗੀ ਵੀ ਆਹ ਬੰਦੇ ਨੇ ਬੰਦੇ ਲੈ ਕੇ ਜਾਂ ਤੁਹਾਡੇ ਕੋਈ ਵੀਡੀਓ ਸਾਬਤ ਹੋਵੇ ਜਾਂ ਆਪਾਂ ਵੀਡੀਓ ਕਮਿਸ਼ਨ ਸਾਹਿਬ ਨੂੰ ਪੇਸ਼ ਕਰ ਸਕੀਏ, ਇਲੈਕਸ਼ਨ ਕਮਿਸ਼ਨ ਨੂੰ?
ਇਲੈਕਸ਼ਨ ਕਮਿਸ਼ਨ ਨੂੰ।
ਦੇਵਾਂਗੇ, ਦੇਵਾਂਗੇ, ਕਿਉਂ ਨਹੀਂ?
ਠੀਕ ਹੈ, ਜੋ ਜੋ ਸਬੂਤ ਮਿਲਣਗੇ, ਉਹ ਜੋ ਜੋ ਸਬੂਤ ਮਿਲਣਗੇ ਉਹ ਉਹਦੇ ਨਾਲ ਦੇਵਾਂਗੇ।
ਲੋਕਾਂ ਨੂੰ ਕੀ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ, ਵੋਟਰਾਂ ਨੂੰ?
ਅਮਨ ਸ਼ਾਂਤੀ ਨਾਲ ਰਹਿਣ, ਕੋਈ ਵੀ ਗੈਰ ਕਾਨੂੰਨੀ ਕੰਮ ਨਾ ਕੀਤਾ ਜਾਵੇ, ਜਿਹੜਾ ਕੋਡ ਕੰਡਕਟ ਦੇ ਨਹੀਂ ਬਲਕਿ ਸੋਸ਼ਲ ਵੀ ਜਿਹੜਾ ਉਹ ਨਾ ਸ਼ੋਭਾ ਦਿੰਦਾ ਹੋਵੇ।
ਹੂੰ ਹੂੰ
ਇਹ ਤਾਂ ਕਿਤੇ ਨਹੀਂ ਲਿਖਿਆ ਨਾ ਵੀ ਵੀ ਆਹ ਚੀਜ਼ ਆਹ ਚੀਜ਼ ਨਹੀਂ। ਸਾਨੂੰ ਇਹ ਵੀ ਪਤਾ ਲੱਗਾ ਕਿ ਨਸ਼ਾ ਵੀ ਦਿੱਤਾ ਜਾ ਰਿਹਾ।
ਅੱਛਾ ਜੀ।
ਠੀਕ ਹੈ ਜੀ, ਧੰਨਵਾਦ।
ਸਾਨੂੰ ਇਹ ਵੀ ਦੱਸਿਆ ਗਿਆ ਨਸ਼ੇ, ਬਟ ਅਸੀਂ ਇਹ ਟਰਾਈ ਕਰਾਂਗੇ, ਕੁਝ ਨਹੀਂ ਹੋਣ ਦੇਣਾ ਗਿਆ। ਸ਼ਾਂਤੀ ਵੀ ਬਣੀ ਰਹੇਗੀ, ਝਗੜਾ ਕੋਈ ਨਾ ਹੋਵੇ, ਨਾ ਹੀ ਕੋਈ ਐਸਾ
ਮਾਹੌਲ
ਐਸਾ ਢੰਗ ਤਰੀਕਾ ਵਰਤਿਆ ਜਾਏ ਜਿਹੜਾ ਮਾਹੌਲ ਨੂੰ ਖਰਾਬ ਕਰੇ।
ਕੀ ਲੱਗਦਾ ਕਿ ਪੰਜਾਬ ਸਰਕਾਰ ਜਾਂ ਮੌਜੂਦਾ ਸਰਕਾਰ ਇਹੋ ਜਿਹਾ ਮਾਹੌਲ ਨਹੀਂ ਚਾਹੁੰਦੀ ਵੀ ਸਿਰਫ ਸ਼ਾਂਤੀ ਅਮਾ- ਆਮ ਸ਼ਾਂਤੀ ਨਾਲ ਜਿਹੜੀਆਂ ਵੋਟਾਂ ਪੈਣ?
ਅਮਰ ਵਾਸਤਾ।
ਆਮ ਸ਼ਾ- ਸ਼ਾਂਤੀ ਨਾਲ ਹੋਣਗੀ ਸਾਰੀਆਂ ਸਾਰੀਆਂ ਪੰਚਾਇਤਾਂ।
ਹੂੰ ਹੂੰ
ਆਪਣੇ ਸ- ਸਾਡੇ ਹਲਕੇ ਕਿਤੇ ਬਿਲਕੁਲ ਸ਼ਾਂਤੀ ਨਾਲ ਹੋਈਆਂ, ਹਾਲਾਂਕਿ ਪੰਚਾਇਤਾਂ 'ਚ ਜ਼ਿਆਦਾ ਹੁੰਦਾ, ਲੇਕਿਨ ਕੋਈ ਕਿਤੇ ਕੋਈ ਗੜਬੜ ਨਹੀਂ ਹੋਈ।
ਹੂੰ ਹੂੰ ਹੂੰ
ਮੈਂ ਚਾਹੁੰਦਾ ਕਿ ਉਸੇ ਤਰ੍ਹਾਂ ਹੀ ਇਹ ਵੀ ਰਵੇ।
ਹੂੰ।
ਠੀਕ।
ਕੀ ਲੱਗਦਾ ਕਿ ਵੀ ਚਾਰ ਦਿਨ ਹੋ ਗਏ ਨੇ ਅੱਜ ਵੋਟਾਂ ਨੂੰ ਪੈਂਦਿਆਂ ਨੂੰ, ਅੱਜ ਲਾਸਟ ਟਾਈਮ, ਅੱਜ ਲਾਸਟ ਟਾਈਮ ਹੈਗਾ ਜੀ, ਅ, ਚੋਣ ਪ੍ਰਚਾਰ ਦਾ, ਅੱਜ ਫਿਰ ਇਹੀ ਕੰਮ ਕੀਤਾ ਗਿਆ ਲੋਕਾਂ ਨੂੰ?
ਠੀਕ ਹੈ ਜੀ। ਨਹੀਂ, ਪੰਜ ਵਜੇ ਤਾਂ ਬੰਦ ਹੋ ਗਏ ਸੀ।
ਹੂੰ ਹੂੰ।
ਪੰਜ ਵਜੇ ਤੱਕ ਸੀ ਨਾ, ਪੰਜ ਵਜੇ ਬੰਦ ਹੋ ਗਏ। ਮੈਂ ਆਪ ਪੰਜ ਵਜੇ ਚਲਾ ਗਿਆ ਸੀ।
ਠੀਕ ਹੈ ਸਰ।
ਠੀਕ ਹੈ।
ਠੀਕ ਹੈ।
ਚਲੋ ਠੀਕ ਹੈ।
ਕੋਈ ਇਤਲਾਹ ਨਹੀਂ ਮਿਲੀ। ਮੈਂ ਐਸਐਚਓ ਕੰਬੋਹ ਆਂ, ਮੈਂ ਡੇਲੀ ਇਸ ਇਲਾਕੇ 'ਚ ਰਾਊਂਡ ਲਾਉਂਦਾ, ਕੋਈ ਸੂਚਨਾ ਨਹੀਂ ਮੈਨੂੰ ਮਿਲੀ।
ਹੂੰ।
ਬਾਕੀ ਅਸੀਂ ਲਾਅ ਐਂਡ ਆਰਡਰ ਨੂੰ ਸਹੀ ਤਰੀਕੇ ਨਾਲ ਮੇਨਟੇਨ ਕਰ ਰਹੇ ਹਾਂ। ਅਸੀਂ ਪ੍ਰਬੰਧ ਵਧੀਆ ਫ੍ਰੀ ਐਂਡ ਫੇਅਰ ਇਲੈਕਸ਼ਨ ਕਰਾਵਾਂਗੇ।
ਪਰ ਹਲਕੇ ਦੇ ਐਮਐਲਏ ਸਾਹਿਬ ਮੌਕੇ ਦਾ ਆਏ, ਉਹਨਾਂ ਦਾ ਆਉਣ ਦਾ ਕਾਰਨ ਕੀ ਹੈ?
ਐਮਐਲਏ ਸਾਹਿਬ ਵਿਜ਼ਿਟ ਕੀਤਾ ਉਹਨਾਂ ਨੇ, ਮੈਨੂੰ ਇਸ ਮੇਰੇ ਕੋਲ ਕੋਈ ਇਹੋ ਜਿਹੀ ਸ਼ਿਕਾਇਤ ਨਹੀਂ ਕੋਈ। ਬਾਕੀ ਮੈਂ ਮੌਕੇ ਤੇ ਖਲੋਤਾ।
ਅਗਰ ਤੁਹਾਡੇ ਕੋਲ ਕੋਈ ਵੀਡੀਓ ਆ ਜਾਂਦੀ ਹੈ, ਕੋਈ ਸੋਸ਼ਲ ਮੀਡੀਆ ਤੇ ਕੋਈ ਚੀਜ਼ ਮਿਲ ਜਾਂਦੀ ਹੈ, ਉਹਦੇ ਖਿਲਾਫ ਕਾਰ- ਕਾਰਵਾਈ ਕੀਤੀ ਜਾਊਗੀ?
ਐਜ਼ ਪਰ ਲਾਅ ਜੋ ਹੋਊਗੀ ਉਹ ਬਿਲਕੁਲ ਹੋਏਗੀ। ਵੇਖੋ, ਫ੍ਰੀ ਐਂਡ ਫੇਅਰ ਇਲੈਕਸ਼ਨ ਕਰਾ ਦੇ, ਮੈਂ ਤਾਂ ਡੇਲੀ ਗਸ਼ਤ ਕਰਦਾ ਇੱਥੇ, ਮੇਰੇ ਇਸੇ ਪੁਲਿਸ ਸਟੇਸ਼ਨ ਦਾ ਇਲਾਕਾ, ਤੇ ਮੈਂ ਸਵੇਰ ਦਾ ਵੀ ਇੱਥੇ ਹਾਂ, ਦਿਨ ਰਾਤ ਹੀ ਗਸ਼ਤ ਕਰਦੇ ਹਾਂ ਇੱਥੇ।
ਹੁਣ ਜਦੋਂ ਤੁਸੀਂ ਉੱਥੇ ਖਲੋਤੇ ਸੀ ਨਾਕੇ ਤੇ, ਜਦੋਂ ਉਹਨਾਂ ਕੋਲ ਦੂਜੀ ਪਾਰਟੀ ਨਾਲ ਗੱਲਬਾਤ ਕਰ ਰਹੇ ਸੀ ਆਮ ਆਦਮੀ ਪਾਰਟੀ ਦੇ ਬੰਦਿਆਂ ਨਾਲ, ਐਮ ਐਲ ਕੌਂਸਲਰ ਸਾਹਿਬ ਨਾਲ, ਔਰ ਉਹ ਬੋਰੀ ਸਾਹਿਬ ਆਏ ਸੀ ਔਰ ਉਹ, ਅ, ਕੀਤਾ ਨਹੀਂ ਗਿਆ ਕੋਈ?
ਪੀਸਫੁਲੀ ਹੈ।
Who is ਬੋਰੀ? ਮੈਂ ਮੈਨੂੰ ਕੋਈ ਬੋਰੀ ਨਹੀਂ ਮਿਲਿਆ।
ਜਿਹੜਾ ਖਲੋਤੇ ਨੇ ਇਲੈਕਸ਼ਨਾਂ 'ਚ।
ਠੀਕ ਹੈ।
ਹੂੰ।
ਇਸ ਇਲਾਕੇ 'ਚ ਅਸੀਂ ਪੈਟਰੋਲਿੰਗ ਕਰ ਰਹੇ ਹਾਂ। ਜਿਹੜੇ ਕੋਈ ਕੈਂਡੀਡੇਟ ਹੈਗੇ ਉਹਨਾਂ ਨੂੰ ਰਾਈਟ ਆਪੋ ਆਪਣਾ ਚੋਣ ਪ੍ਰਚਾਰ ਕਰਨ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਵੀ ਜਿਹੜੀ ਅ, ਆ ਅ,
ਲੋਕ ਲੋਕਾਂ ਨੂੰ ਮੈਂ ਮਿਲਦਾ ਪਿਆ, ਡੇਲੀ ਮਿਲਦਾ, ਮੀਟਿੰਗਸ ਕਰਦਾ ਲੋਕਾਂ ਨਾਲ। ਲੋਕੀ ਵਧੀਆ ਤਰੀਕੇ ਨਾਲ, ਇਹੋ ਅਪੀਲ ਕਰਦਾ ਵੀ ਬਿਨਾਂ ਡਰ ਭੈ ਤੋਂ ਆਪਣਾ ਜੋ ਸਿਸਟਮ 'ਚ ਰਹਿ ਕੇ ਵੋਟਾਂ ਪੈਣ। ਮੈਂ ਲਾਅ ਐਂਡ ਆਰਡਰ ਨੂੰ ਕਰਨ ਲਈ ਪਾਬੰਦ ਹਾਂ, ਕੋਈ ਮੁਸ਼ਕਲ ਨਹੀਂ ਆਉਣ ਦਿਆਂਗਾ ਇੱਥੇ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਮ- ਵਾਰਡ ਨੰਬਰ ਪਚਾਸੀ ਦੇ?
ਲੋਕਾਂ ਨੂੰ ਅਪੀਲ ਕੀਤੀ ਫ੍ਰੀ ਐਂਡ ਫੇਅਰ ਆਪਣੀ ਇਲੈਕਸ਼ਨ 'ਚ ਆਪਣੀਆਂ ਵੋਟਾਂ ਪਾਉਣ, ਹੋਮ ਮੈਂ ਵੋਟਾਂ ਪਾਉਣ ਆਪਦੀਆਂ। ਬਾਕੀ ਕੋਈ ਡਰਨ ਖਤਰੇ ਦੀ ਲੋੜ ਨਹੀਂ, ਦਿਨ ਰਾਤ ਇੱਥੇ ਬੈਠੇ ਹਾਂ।
ਕੀ ਗੱਲ ਲੱਗਦਾ ਕਿ ਕੱਲ੍ਹ ਤੋਂ ਜਾਂ ਪਰਸੋਂ ਤੋਂ ਪੁਲਿਸ ਵਾਲਾ ਮੁਸਤੈਦੀ ਜਿਹੜਾ ਕੰਮ ਕੀਤਾ ਜਾਏਗਾ?
I am bounded.
ਹੂੰ।
ਮੈਂ ਅੱਗੇ ਵੀ ਮੁਸਤੈਦੀ ਨਾਲ ਕਰ ਰਿਹਾ, ਅੱਗੇ ਵੀ ਮੁਸਤੈਦੀ ਨਾਲ ਕਰਾਂਗੇ।
ਠੀਕ ਹੈ ਜੀ, ਠੀਕ ਹੈ ਸਰ।
ਫ੍ਰੀ ਐਂਡ ਜਿਹੜਾ ਖਰਾਬ ਕਰੂ ਕਾਨੂੰਨ ਦੇ ਖਿਲਾਫ ਸਖਤ ਕਾਰਵਾਈ ਕਰੂੰਗਾ।